ਅਸੀਂ ਦੱਖਣੀ ਵਿਧਾਨ ਸਭਾ ਹਲਕੇ ਦੇ ਵਾਰਡ ਨੰਬਰ 39 ਵਿੱਚ ਮੌਜੂਦ ਹਾਂ, ਜਿੱਥੇ ਕਿ ਸਾਡੇ ਨਾਲ ਮੌਜੂਦ ਨੇ ਬਲਾਕ ਪ੍ਰਧਾਨ ਨੇ ਮਨੀਸ਼ ਕੁਮਾਰ ਟਿੰਕੂ। ਗੱਲਬਾਤ ਕਰਾਂਗੇ। ਟਿੰਕੂ ਜੀ, ਸਭ ਤੋਂ ਪਹਿਲਾਂ ਚੋਣਾਂ ਆ ਗਈਆਂ ਨੇ ਨਗਰ ਨਿਗਮ ਦੀਆਂ, ਕਿਹੜੇ ਕਿਹੜੇ ਮੁੱਦੇ ਆ ਜਿਹੜੀ ਤੁਹਾਡੀ ਪਾਰਟੀ ਜਿਹੜੀ ਹੈ ਲੋਕਾਂ ਵਿੱਚ ਲੈ ਕੇ ਜਾ ਰਹੀ ਹੈ?
ਹਲਕਾ ਦੱਖਣੀ ਵਿੱਚ ਪਹਿਲਾਂ ਤਾਂ ਸਭ ਤੋਂ ਸੜਕਾਂ ਦੀ ਬਹੁਤ ਸਮੱਸਿਆ ਸੀਗਾ। MLA ਸਾਹਿਬ ਸਾਡੇ ਰਜਿੰਦਰਪਾਲ ਕੌਰ ਛੀਨਾ ਦੀ ਅਗਵਾਈ ਵਿੱਚ ਇੱਥੋਂ 70 ਤੋਂ 80 ਸੜਕਾਂ ਦਾ ਅਸੀਂ ਉਦਘਾਟਨ ਕੀਤਾ ਅਤੇ ਸੜਕਾਂ ਬਣ ਵੀ ਚੁੱਕੀਆਂ ਨੇ, ਕੋਈ ਸੜਕਾਂ ਦਾ ਕੰਮ ਚੱਲ ਵੀ ਰਹੇ ਆ। ਬਹੁਤ ਜਲਦੀ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਦੋ ਚਾਰ ਸੜਕਾਂ ਰਹਿੰਦੀਆਂ ਨੇ, ਉਹ ਵੀ ਬਣ ਜਾਣਗੀਆਂ। ਅਤੇ ਅਸੀਂ ਹਲਕਾ ਦੱਖਣੀ ਵਿੱਚ ਜਿੰਨੇ ਵੀ ਵਾਰਡ ਨੇ, ਉਹਨਾਂ ਵਿੱਚ ਅਸੀਂ ਮੁਹੱਲਾ ਕਲੀਨਿਕ ਖੁਲ੍ਹਾਏ ਤਾਂ ਕਿ ਲੋਕਾਂ ਨੂੰ ਦਵਾਈ ਫਰੀ ਮਿਲ ਸਕੇ ਅਤੇ ਲੋਕਾਂ ਦਾ ਇਲਾਜ ਵਧੀਆ ਹੋ ਸਕੇ। ਹਲਕਾ ਦੱਖਣੀ ਕਈ ਵਰਿਆਂ ਤੋਂ ਕਈ ਸਰਕਾਰੀ ਸੁਵਿਧਾ ਤੋਂ ਵਾਂਝਾ ਸੀਗਾ, ਜੋ ਆਮ ਆਦਮੀ ਪਾਰਟੀ ਸਰਕਾਰ ਆਉਣ 'ਤੇ ਹੁਣ ਉਹ ਸਾਰਾ ਪੂਰਾ ਕੀਤਾ ਗਿਆ ਹੈ।
ਵਾਂਝਾ ਸੀ।
ਹਲਕਾ ਦੱਖਣੀ ਵਿੱਚ ਹੋਰ ਕਈ ਕੰਮ ਮੈਡਮ ਰਜਿੰਦਰਪਾਲ ਕੌਰ ਛੀਨਾ ਦੇ ਵੱਲੋਂ ਕੀਤੇ ਗਏ ਨੇ, ਚਾਹੇ ਉਹ ਟਿਊਬਵੈੱਲਾਂ ਦਾ ਕੰਮ ਹੋਵੇ, ਚਾਹੇ ਉਹ ਸਰਕਾਰੀ ਸਕੂਲਾਂ ਦਾ ਕੰਮ ਹੋਵੇ, ਚਾਹੇ ਉਹ ਪਾਣੀ, ਨਾਲੀ।
ਕੋਈ ਵੀ ਆਮ ਜਿਹੜੀ ਲੋੜ ਹੋਵੇ ਨਾ, ਜਿਹੜੀ ਆਮ ਲੋੜ ਕੋਈ ਵੀ ਕਹਿੰਦੇ ਪੂਰੀ ਕੀਤੀ ਗਈ ਹੈ। ਗੱਲਬਾਤ ਕਰਾਂਗੇ। ਸਰ, ਤੁਸੀਂ ਸਮਝਦੇ ਹੋ ਕਿ ਜਿਹੜੇ ਤੁਹਾਡੇ ਕੀ ਵਿਸ਼ੇ ਜਿਹੜੇ ਹੋਰ ਵੀ ਹੱਲੇ ਨੇ, ਜਿਹੜੇ ਪੈਂਡਿੰਗ ਨੇ, ਜਿਹੜੇ ਮੈਡਮ ਨੂੰ ਵੱਲੋਂ ਜਿਹੜੇ ਆ ਕਿਹਾ ਗਿਆ ਪੂਰੇ ਕੀਤੇ ਜਾਣੇ ਨੇ?
ਜਿਹੜੇ ਵਿਸ਼ੇ ਪੈਂਡਿੰਗ ਨੇ, ਇੱਕ ਤਾਂ ਗਲੀਆਂ ਦਾ ਹੀ ਜ਼ਿਆਦਾ, ਸੜਕਾਂ ਦਾ ਹੀ ਹੈ, ਪਰ ਉਹ ਚੱਲ ਰਿਹਾ ਪ੍ਰੋਸੈਸ, ਸਮਾਂ ਥੋੜ੍ਹਾ, ਕਿਉਂਕਿ ਪਹਿਲਾਂ ਜੋ ਬੈਂਸ ਭਰਾ ਸੀ 10 ਸਾਲ ਲਈ, ਉਹਨਾਂ ਨੇ ਬਿਲਕੁਲ ਹੀ ਕੋਈ ਕੰਮ ਨਹੀਂ ਕੀਤਾ ਸੀ।
ਹਾਂਜੀ
ਉਹਨਾਂ ਨੇ ਬਿਲਕੁਲ ਹੀ ਨਾਸ ਮਾਰਿਆ ਪਿਆ ਸੀ ਹਲਕੇ ਦਾ, ਅਤੇ ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਟਾਈਮ ਚਾਹੀਦਾ ਔਰ ਅਸੀਂ ਲੱਗੇ ਹੋਏ ਹਾਂ ਇਸ ਮਤਲਬ ਹਲਕੇ ਨੂੰ ਨਿਖਾਰਨ ਲਈ। ਇਹ ਬਹੁਤ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਾਰੀ।
ਜੀ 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 ਜੀ।
ਤੁਸੀਂ ਹਲਕਾ ਦੱਖਣੀ ਵਿੱਚ ਪੂਰੇ ਜਾ ਕੇ ਦੇਖੋ, ਹਰੇਕ ਜਗ੍ਹਾ ਗਲੀਆਂ ਦਾ, ਚਾਹੇ ਉਹ ਸੜਕਾਂ ਦਾ ਹੋਵਾ, ਅਸੀਂ ਉਦਘਾਟਨ ਕਰ ਰਹੇ ਹਾਂ ਔਰ ਗਲੀਆਂ ਨਾਲੀਆਂ ਬਣ ਰਹੀਆਂ ਨੇ ਪ੍ਰੋਪਰ, ਸਕੂਲ ਵੀ ਨਵੇਂ ਜਿਹੜੇ ਬਣੇ ਨੇ। ਅਤੇ ਚਾਹੇ ਉਹ ਮੁਹੱਲਾ ਕਲੀਨਿਕ ਦੀ ਗੱਲ ਕੀਤੀ ਜਾਵੇ, ਸਾਰੇ ਹਲਕੇ ਵਿੱਚ ਮੁਹੱਲਾ ਕਲੀਨਿਕ ਵੀ ਨਵੇਂ ਦਿੱਤੇ ਗਏ ਆ ਤਾਂ ਕਿ ਜਿਹੜੇ ਲੋਕ ਇੱਥੇ ਦਵਾਈਆਂ ਤੋਂ ਵਾਂਝੇ ਸੀ, ਉੱਥੇ ਦਵਾਈਆਂ ਫਰੀ ਮਿਲਦੀਆਂ ਨੇ ਅਤੇ ਹੁਣ ਆਪਣਾ ਇਲਾਜ ਕਰਾ ਸਕਣਗੇ।
ਜੀ, ਕਾਫੀ ਆਪਣੇ ਇੱਥੇ ਮਤਲਬ ਕਿ ਲੋੜ ਰਹਿੰਦੇ ਲੋਕ, ਕਾਫੀ ਲੋਕ ਰਹਿੰਦੇ ਨੇ, ਖਾਸ ਤੌਰ 'ਤੇ ਪ੍ਰਵਾਸੀ ਵੀ ਕਾਫੀ ਰਹਿੰਦੇ ਨੇ। ਲੱਗਦਾ ਕਿ ਉਹਨਾਂ ਦੀ ਵੀ ਕਾਫੀ ਜੀ ਜ਼ਰੂਰਤਾਂ ਨੇ।
ਹਰ ਕੋਈ ਜ਼ਰੂਰਤ ਹੈਗੀ ਹੈ ਜੀ, ਇਕੱਲੀ ਪ੍ਰਵਾਸੀਆਂ ਦੀ ਨਹੀਂ ਹੈਗੀ, ਹਰ ਇੱਕ ਬੰਦੇ ਨੂੰ ਜ਼ਰੂਰਤ ਹੈ।
ਹਰ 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 ਬੰਦੇ ਦੀ ਜ਼ਰੂਰਤ ਹੈ।
ਜਿੱਦਾਂ ਕਿ ਪਹਿਲਾਂ ਤਾਂ ਬਿਜਲੀ ਜਾਤੀ ਪ੍ਰਤੀ ਮਿਲਦੀ ਸੀ ਫਰੀ ਹਰ ਇੱਕ ਨੂੰ, ਹੁਣ ਤਕਰੀਬਨ ਹਰ ਇੱਕ ਨੂੰ ਹੋ ਗਈ ਆ।
ਜੀ ਜੀ ਜੀ।
ਅੱਗੇ ਸਹੂਲਤ ਕਿਸੇ ਸਰਕਾਰ ਨੇ ਨਹੀਂ ਇਹ ਦਿੱਤੀ ਜਿਹੜੀ ਕਿ ਇਸ ਸਰਕਾਰ ਨੇ ਦਿੱਤੀ ਹੈ। ਸਭ ਤੋਂ ਵਧੀਆ ਕਦਮ ਆ ਜੀ ਇਹ।
ਹੂੰ ਹੂੰ ਤਾਂ ਲੱਗਦਾ ਹੈ ਕਿ ਕਾਫੀ ਜਿਹੜੀ ਲੋਕਾਂ ਨੂੰ ਹੋਰ ਵੀ ਉਮੀਦਾਂ ਹੈਗੀਆਂ ਨੇ, ਕਿਉਂਕਿ ਸਰਕਾਰ ਜਿਹੜੀ ਆਈ ਹੈ ਤੇ ਹੁਣ ਕੌਂਸਲਰ ਬਣਨ ਜਾ ਰਹੇ ਨੇ, ਤੇ ਕੀ ਉਮੀਦਾਂ ਲੈਣਗੇ, ਕਿ ਕੀ ਵਿਸ਼ੇ ਹੁਣ ਲੋਕਾਂ 'ਚ ਤੁਸੀਂ ਲੈ ਕੇ ਜਾ ਰਹੇ ਹੋ?
ਦੇਖੋ ਜੀ, ਇਹ ਕੋਈ ਜਾਦੂ ਦੀ ਛੜੀ ਤਾਂ ਹੈ ਨਹੀਂ ਵੀ ਯਕਦਮ ਆਪਣਾ ਕੰਮ ਹੋ ਜਾਣਾ। ਹੌਲੀ ਹੌਲੀ ਟਾਈਮ ਲੱਗੂਗਾ, ਹੌਲੀ ਹੌਲੀ ਸਾਰੇ ਸੁਧਾਰ ਹੋਣਗੇ ਜੀ।
ਸੁਧਾਰ ਹੋਣਗੇ।
ਹਾਂਜੀ।
ਤੇ ਇਸ ਤੋਂ ਇਲਾਵਾ ਗੱਲਬਾਤ ਕਰਾਂਗੇ, ਤੁਹਾਨੂੰ ਕੀ ਲੱਗਦਾ ਹੈ ਕਿ ਲੋਕਾਂ ਵਿੱਚ ਜਾਂਦੇ ਹੋ ਤਾਂ ਲੋਕ ਕੀ ਹੁਣ ਕਹਿੰਦੇ ਨੇ, ਕੀ ਹੋਣਾ ਚਾਹੀਦਾ ਹੈ ਕਿ ਲੋਕਾਂ ਵਿੱਚ ਵਿਚਰਦੇ ਹੋ ਤੁਸੀਂ?
ਲੋਕਾਂ ਵਿੱਚ ਵਿਚਰਦੇ ਦੇਖਦੇ ਆ ਰਹੇ ਹਾਂ, ਜਦੋਂ ਦਾ ਦੇਸ਼ ਸਾਡਾ ਆਜ਼ਾਦ ਹੋਇਆ, ਜਿੰਨੀਆਂ ਪੁਰਾਣੀਆਂ ਰਵਾਇਤੀ ਪਾਰਟੀਆਂ ਆਈਆਂ, ਉਹਨਾਂ ਲੋਕਾਂ ਤੋਂ ਸਾਰੇ ਇਸ ਵੇਲੇ Punjab ਦਾ ਮੋਹ ਭੰਗ ਹੋ ਚੁੱਕਾ। ਉਹ ਜਿੰਦੀ ਜਾਗਦੀ ਮਿਸਾਲ ਆਪਾਂ ਸਾਰੇ ਜਾਣਦੇ ਹਾਂ ਕਿ ਜਿਮਨੀ ਚੋਣਾਂ ਹੋਈਆਂ ਦੁਬਾਰਾ, ਬੜਾ ਹੋ ਹੱਲਾ ਕੀਤਾ ਸੀ ਇੱਦਾਂ ਦਾ, ਪਰ ਨਹੀਂ ਵਿਸ਼ਵਾਸ ਆ ਲੋਕਾਂ ਨੂੰ ਅਤੇ ਵਧੀਆ ਢੰਗ ਨਾਲ ਜਿਮਨੀ ਚੋਣਾਂ ਜਿੱਤੀਆਂ। ਇੱਦਾਂ ਹੀ ਹੁਣ ਜਿਹੜੀਆਂ ਹੁਣ ਹੋ ਰਹੀਆਂ ਕਾਰਪੋਰੇਸ਼ਨ ਦੀਆਂ ਚੋਣਾਂ, ਇਹਦੇ ਵਿੱਚ ਲੁਧਿਆਣੇ ਤੋਂ ਆਮ ਆਦਮੀ ਪਾਰਟੀ ਦਾ ਚੁਣ ਕੇ ਮੇਅਰ ਬਣੇਗਾ ਜੀ।
ਮੇਅਰ ਬਣੇਗਾ, ਦਾਅਵਾ ਤਿਆਰ ਹੈ। ਵੈਸੇ ਰਿੰਕੂ ਜੀ, ਗੱਲਬਾਤ ਕਰਾਂਗੇ, ਪਾਰਟੀ ਜ਼ਿੰਮੇਵਾਰੀ ਹੈ ਸੰਗਠਨ 'ਚੋਂ, ਕਦ ਤੱਕ ਸੀਟਾਂ ਜਿਹੜੀਆਂ ਐਲਾਨ ਰਹੇ ਹੋ ਪੂਰੀ ਤਰ੍ਹਾਂ?
ਦੇਖੋ ਜੀ, ਇਹ ਸਰਕਾਰ ਦਾ ਕੰਮ ਆ। 2-4 ਦਿਨਾਂ ਵਿੱਚ ਮੇਰੇ ਹਿਸਾਬ ਨਾਲ ਸੀਟਾਂ ਅਨਾਊਂਸ ਹੋ ਜਾਣਗੀਆਂ ਅਤੇ ਜਲਦੀ ਤੁਹਾਨੂੰ ਵਧੀਆ ਅਤੇ ਇਮਾਨਦਾਰ ਕੈਂਡੀਡੇਟ ਦਿੱਤੇ ਜਾਣਗੇ ਆਮ ਆਦਮੀ ਪਾਰਟੀ ਦੇ, ਤਾਂ ਕਿ ਲੋਕਾਂ ਦਾ ਭਲਾ ਹੋ ਸਕੇ। ਕਿਉਂਕਿ ਪਹਿਲਾਂ ਕੌਂਸਲਰ ਤਾਂ ਚਾਹੇ 70-75 ਸਾਲਾਂ ਤੋਂ ਅਕਾਲੀ ਕਾਂਗਰਸ ਇਹਨਾਂ ਨੇ ਵਾਰੀ ਇੱਕ ਦੂਜਿਆਂ ਦੀ ਵਾਰੀ ਬੰਨੀ ਹੋਈ ਸੀ, 5 ਸਾਲ ਤੇਰੇ, 5 ਸਾਲ ਮੇਰੇ, ਪਰ ਲੇਕਿਨ ਕੰਮ ਕੋਈ ਕਰਦਾ ਨਹੀਂ ਸੀਗਾ। ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ, ਹਲਕਾ ਦੱਖਣੀ ਚੋਂ 11 ਦੇ 11 ਅਸੀਂ ਕੈਂਡੀਡੇਟ ਜਿਤਾਵਾਂਗੇ ਅਤੇ ਮੇਅਰ ਵੀ ਹਲਕਾ ਦੱਖਣੀ ਤੋਂ ਬਣਾ ਕੇ ਦਿਖਾਵਾਂਗੇ। ਮੈਡਮ ਰਜਿੰਦਰਪਾਲ ਕੌਰ ਛੀਨਾ ਦੀ ਅਗਵਾਈ ਵਿੱਚ ਅਸੀਂ ਕੰਮ ਕਰ ਰਹੇ ਹਾਂ। ਉਹ ਬੜੀ ਮਿਹਨਤ ਨਾਲ ਉਹ ਕੰਮ ਕਰਦੇ ਨੇ ਅਤੇ ਇਮਾਨਦਾਰ ਲੀਡਰ ਨੇ। ਅਸੀਂ 11 ਦੇ 11 ਵਾਰਡ ਜਿੱਤਾਂਗੇ ਜੀ।
ਜੀ, ਇਹ ਸਨ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਬਲਾਕ ਪ੍ਰਧਾਨ ਤੇ ਹੋਰ ਸੀਨੀਅਰ ਆਗੂ, ਜਿਨ੍ਹਾਂ ਦਾ ਕਹਿਣਾ ਹੈ ਕਿ ਜਲਦੀ ਹੀ ਪਾਰਟੀ ਵੱਲੋਂ ਉਮੀਦਵਾਰ ਐਲਾਨ ਕੀਤਾ ਜਾਵੇਗਾ ਤੇ ਉਹ ਜਿਹੜੇ ਵਿਕਾਸ ਦੇ ਕੰਮ ਜਿਹੜੇ ਕੀਤੇ ਨੇ ਉਹ ਲੋਕਾਂ ਵਿੱਚ ਲੈ ਕੇ ਜਾ ਰਹੇ ਹਨ, ਤਾਂ ਜੋ ਲੋਕਾਂ ਨੂੰ ਇੱਕ ਸਾਫ਼ ਸੁਥਰੀ ਜਿਹੜੀ ਹੈ ਲੋਕਲ ਸਰਕਾਰ ਮਿਲ ਸਕੇ।